ਲਓ ਜੀ, ਤੁਸੀਂ ਜੁੜ ਚੁੱਕੇ ਹੋ JR news ਦੇ YouTube channel ਤੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਸ ਮੌਕੇ ਜਿਹੜੀ ਖੂਬ ਬਾਰਿਸ਼ ਹੋ ਰਹੀ ਹੈ। ਸੋ ਜੇਕਰ ਪੁਰਾਣੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਸੀ, ਇਸ ਬਾਰਿਸ਼ ਦੇ ਨਾਲ ਜਿਹੜੀ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਮਿਲੇਗੀ, ਉੱਥੇ ਹੀ ਆਮ ਲੋਕਾਂ ਨੂੰ ਵੀ ਗਰਮੀ ਤੋਂ ਰਾਹਤ ਮਿਲਣ ਦੀ ਆਸ ਜਤਾਈ ਜਾ ਰਹੀ ਹੈ, ਕਿਉਂਕਿ ਪਿਛਲੇ ਦਿਨੀਂ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਸੀ। ਗਰਮੀ ਪੈਣ ਦੇ ਨਾਲ ਲੋਕਾਂ ਦੇ ਹਾਲ ਬੇਹਾਲ ਹੋ ਚੁੱਕੇ ਸੀ, ਆਮ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਸੀ, ਜਿਸ ਤੋਂ ਬਾਅਦ ਇਹ ਬਾਰਿਸ਼ ਪੈਣ ਦੇ ਨਾਲ ਹੁਣ ਇੱਕ ਵੱਡੀ ਰਾਹਤ ਮਿਲਣ ਦੀ ਆਸ ਜਤਾਈ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਬਾਰਿਸ਼ ਦਾ ਪਾਣੀ ਜਿਹੜਾ ਗਲੀਆਂ ਦੇ ਵਿੱਚ ਉਹ ਜਾ ਰਿਹਾ। ਬਾਜ਼ਾਰ ਇਹ ਮੰਡੀ ਰੋੜਾਂ ਵਾਲੀ ਦਾ ਖੁੜੰਜ ਰੋਡ ਦਾ ਬਾਜ਼ਾਰ ਹੈ, ਜਿਹਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਅਤੇ ਤੁਸੀਂ ਦੇਖ ਸਕਦੇ ਹੋ ਪਰਨਾਲੇ ਵੀ ਕਿੰਨੇ ਜ਼ਿਆਦਾ ਜਿਹੜੇ ਤੇਜ਼ੀ ਨਾਲ ਚੱਲ ਰਹੇ ਨੇ। ਸੋ ਇਸ ਦੇ ਨਾਲ ਤੁਹਾਨੂੰ ਦੱਸ ਦਿੰਦੇ ਕਿ ਝੋਨੇ ਵਾਲੇ ਕਿਸਾਨਾਂ ਨੂੰ ਵੀ ਇਸ ਬਾਰਿਸ਼ ਨਾਲ ਵੱਡੀ ਰਾਹਤ ਮਿਲਣ ਵਾਲੀ ਹੈ, ਕਿਉਂਕਿ ਇਸ ਮੌਕੇ ਝੋਨੇ ਦੀ ਲਵਾਈ ਦਾ ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਕਿਸਾਨਾਂ ਦੇ ਵੱਲੋਂ ਵੀ ਜਿਹੜੀ ਉਹ ਮੀਂਹ ਦੀ ਮੰਗ ਕੀਤੀ ਜਾ ਰਹੀ ਸੀ, ਪਰ ਬਾਰਿਸ਼ ਨਾ ਹੋਣ ਕਰਕੇ ਝੋਨੇ ਦੀ ਲਵਾਈ ਦਾ ਕੰਮ ਵੀ ਜਿਹੜਾ ਉਹ ਰੁਕਿਆ ਹੋਇਆ ਸੀਗਾ ਅਤੇ ਜਿਹੜੇ ਝੋਨੇ ਦੀ ਲਵਾਈ ਦੀ ਗਤੀ ਉਹ ਵੀ ਧੀਮੀ ਪੈ ਰਹੀ ਸੀਗੀ ਅਤੇ ਰੁਕ ਰੁਕ ਕੇ ਕਿਸਾਨਾਂ ਦੇ ਵੱਲੋਂ ਜਿਹੜਾ ਝੋਨਾ ਲਗਾਇਆ ਜਾ ਰਿਹਾ, ਕਿਉਂਕਿ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਝੋਨਾ ਲਗਾਉਣ ਦੇ ਲਈ। ਇਸ ਕਰਕੇ ਇਸ ਬਾਰਿਸ਼ ਨੇ ਇੱਕ ਵੱਡੀ ਰਾਹਤ ਦੇਣ ਦੀ ਜਿਹੜੀ ਉਮੀਦ ਜਤਾਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਤਸਵੀਰਾਂ ਤੁਸੀਂ ਮੰਡੀ ਰੋੜਾਂ ਵਾਲੀ ਤੋਂ ਦੇਖ ਰਹੇ ਹੋ। ਮੰਡੀ ਰੋੜਾਂ ਵਾਲੀ ਤਹਿਸੀਲ ਅਤੇ ਜ਼ਿਲ੍ਹਾ ਫਾਜ਼ਿਲਕਾ ਹੈ ਤੇ ਇੱਥੋਂ ਦੇਖ ਸਕਦੇ ਹੋ ਕਿ ਵਹੀਕਲ ਜਿਹੜੇ ਉਹ ਲੰਘ ਰਹੇ ਨੇ। ਸੋ ਤੁਸੀਂ ਵੀ ਆਪਣੇ ਆਪਣੇ ਇਲਾਕੇ ਦਾ ਜਿਹੜਾ ਹਾਲ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਕਿੰਨੀ ਕੁ ਜਿਹੜੀ ਬਾਰਿਸ਼ ਪਈ ਹੈ ਜਾਂ ਪੈ ਰਹੀ ਹੈ। ਸੋ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ, ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੀਆਂ ਨੇ, ਜਿਹਦੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬਾਰਿਸ਼ ਆ ਉਹ ਬੜੀ ਵੱਡੀ ਪੱਧਰ ਤੇ ਪੈ ਰਹੀ ਆ। ਅਸਮਾਨ ਦੀ ਗੱਲ ਕੀਤੀ, ਅਸਮਾਨ ਦੇ ਵਿੱਚ ਵੀ ਜਿਹੜੇ ਬੱਦਲ ਨੇ ਉਹ ਸੰਘਣੇ ਛਾਏ ਹੋਏ ਨੇ। ਸੋ ਇਸ ਦੇ ਨਾਲ ਤੁਸੀਂ ਮੰਡੀ ਰੋੜਾਂ ਵਾਲੀ ਦੇ ਬਾਜ਼ਾਰ ਵੀ ਦੇਖ ਸਕਦੇ ਹੋ, ਕੁਦਰਤੀ ਮੀਂਹ ਦੇ ਨਾਲ ਜਿਹੜੇ ਆ ਉਹ ਬਾਜ਼ਾਰਾਂ ਦੇ ਵਿੱਚ ਪਾਣੀ ਜਿਹੜਾ ਪੂਰਨ ਤੌਰ ਤੇ ਚੱਲ ਰਿਹਾ ਹੈ। ਸੋ ਕਾਫੀ ਜਿਹੜੀ ਮੀਂਹ ਦੀ ਵੱਡੇ ਪੱਧਰ ਤੇ ਮੰਗ ਕੀਤੀ ਜਾ ਰਹੀ ਸੀ ਤੇ ਸੋ ਇੱਕ ਵਾਰੀ ਜਿਹੜੀ ਆਮ ਲੋਕਾਂ ਨੂੰ ਤੇ ਕਿਸਾਨਾਂ ਨੂੰ ਜਿਹੜੀ ਉਹ ਵੱਡੀ ਰਾਹਤ ਮਿਲੀ ਹੈ। ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗਰਮੀ ਪੈ ਰਹੀ ਸੀ, ਗਰਮੀ ਪੈਣ ਕਰਕੇ ਜਿਹੜਾ ਲੋਕਾਂ ਦਾ ਜਨਜੀਵਨ ਉਹ ਕਾਫੀ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਸੀ। ਸੋ ਜਿਸ ਤੋਂ ਬਾਅਦ ਹੁਣ ਜਿਹੜੀ ਕਿਸਾਨਾਂ ਨੂੰ ਤੇ ਆਮ ਲੋਕਾਂ ਨੂੰ ਜਿਹੜੀ ਵੱਡੀ ਰਾਹਤ ਮਿਲਣ ਵਾਲੀ ਹੈ, ਖਾਸ ਕਰਕੇ ਜਿਹੜੇ ਝੋਨੇ ਵਾਲੇ ਕਿਸਾਨ ਨੇ ਉਹਨਾਂ ਨੂੰ ਇੱਕ ਵੱਡੀ ਰਾਹਤ ਮਿਲੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਮੌਕੇ ਬਾਜ਼ਾਰਾਂ ਦੇ ਵਿੱਚ ਜਿਹੜਾ ਖੂਬ ਪਾਣੀ ਉਹ ਚੱਲ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਮੰਡੀ ਰੋੜਾਂ ਵਾਲੀ ਦੀਆਂ ਦੇਖ ਰਹੇ ਹੋ। ਸੋ ਬਾਰਿਸ਼ ਦੇ ਪਾਣੀ ਦੇ ਨਾਲ ਜਿਸ ਮੌਕੇ ਜਿਹੜੇ ਬਾਜ਼ਾਰ ਨੇ, ਨਾਲੀਆਂ ਓਵਰਫਲੋ ਹੋ ਚੁੱਕੀਆਂ ਨੇ ਅਤੇ ਓਵਰਫਲੋ ਹੋਣ ਦੇ ਨਾਲ ਜਿਹੜਾ ਪਾਣੀ ਉਹ ਸਾਰਾ ਬਾਜ਼ਾਰਾਂ ਦਾ ਜਿਹੜਾ ਬਾਜ਼ਾਰ ਉਹਨਾਂ ਦੇ ਵਿੱਚ ਫੈਲ ਰਿਹਾ। ਸੋ ਤੁਹਾਡਾ ਸਭ ਤੋਂ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ।